ਅ, ਕਿਸਾਨ ਅੰਦੋਲਨ ਦੇ ਵਿੱਚ ਲੰਗਰ ਲਾਉਣ ਵਾਲਿਆਂ ਦੀ ਕਮੀ ਨਹੀਂ ਹੈ, ਪਰ ਅੱਜ ਇੱਕ ਇੱਥੇ ਅਨੋਖਾ ਲੰਗਰ ਦੇਖਣ ਨੂੰ ਮਿਲਿਆ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਲੰਗਰ ਦੇਖਣ ਨੂੰ ਮਿਲਦੇ ਹੈ, ਅ, ਕਿਉਂਕਿ ਇੱਥੇ ਗੀਜ਼ਰਾਂ ਦਾ ਲੰਗਰ ਵੀ ਲੱਗ ਚੁੱਕਿਆ ਹੈ, ਇੱਥੇ ਕਾਰਪੇਟਾਂ ਦੇ, ਇੱਥੇ ਤੁਸੀਂ ਸੋਚਣ ਤੋਂ ਪਰੇ ਹੈ ਜਿਹੜਾ ਲੰਗਰ ਲੱਗ ਚੁੱਕੇ ਨੇ। ਹੁਣ ਇੱਥੇ ਵੀਰ ਆਏ ਨੇ, ਐਨ ਆਰ ਆਈ ਵੀਰਾਂ ਕੰਨੀਓਂ ਸਹਿਯੋਗ ਦਿੱਤਾ ਗਿਆ, ਇਹਦੇ ਵਿੱਚ ਢੋਡੇ ਦਾ ਲੰਗਰ ਲੈ ਕੇ ਆਏ ਨੇ। ਅਸੀਂ ਉਹਨਾਂ ਤੋਂ ਹੀ ਪੁੱਛਦੇ ਹਾਂ ਉਹ ਕਿੱਥੋਂ ਆਏ ਨੇ ਔਰ ਅ, ਕਿਵੇਂ ਇੱਥੇ ਤੱਕ ਪਹੁੰਚੇ ਔਰ ਕਿਹੜੀ ਜਗ੍ਹਾ ਤੋਂ ਆਏ ਨੇ। ਸੋ ਡੇਲੀ ਪੋਸਟ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅਹ ਕਿਹੜੀ ਜਗ੍ਹਾ ਤੋਂ ਵੀਰ ਜੀ ਆਏ ਹੋ ਔਰ ਕੀ ਲੈ ਕੇ ਆਏ ਹੋ?
ਅ, ਸਤਿ ਸ਼੍ਰੀ ਅਕਾਲ ਜੀ। ਅਸੀਂ ਜੀ ਆਪਣੇ ਮਲੋਟ ਸ਼ਹਿਰ ਤੋਂ ਆਏ ਹਾਂ ਜੀ। ਮਲੋਟ ਦੇ ਨਾਲ ਸਾਡਾ ਪਿੰਡ ਹੈ ਜੀ ਦਿਉਣ ਖੇੜਾ। ਇਹ ਸਾਰੇ ਭਰਾ ਸਾਡੇ ਸਾਡੇ ਪਿੰਡੋਂ ਨੇ। ਇਹ ਬਾਈ ਜੀ ਸਾਡੇ ਆਪਣੇ ਫਿਰੋਜ਼ਪੁਰ ਸਾਈਡ ਤੋਂ ਨੇ ਤੇ ਇਹ ਸਾਡੇ ਜੀ ਐਨ ਆਰ ਆਈ ਵੀਰ ਨੇ ਜੀ ਬਾਹਰੋਂ ਕੈਨੇਡਾ ਤੋਂ। ਉਹਨਾਂ ਨੇ ਸਾਨੂੰ ਸਪੈਸ਼ਲੀ ਕਿਹਾ ਸੀ ਵੀ ਬਾਕੀ ਲੰਗਰ ਤਾਂ ਇੱਥੇ ਹਰ ਤਰ੍ਹਾਂ ਦੇ ਲੱਗੀ ਜਾਂਦੇ ਆ। ਉਹ ਕਹਿੰਦੇ ਸੀ ਥੋੜਾ ਜਿਹਾ ਮਤਲਬ ਕੁਝ ਡਿਫਰੈਂਟ ਕਰਨਾ ਚਾਹੁੰਦੇ ਆ, ਕਹਿੰਦੇ ਤੁਸੀਂ ਤੇ ਢੋਡੇ ਦਾ ਲੰਗਰ ਲਾਓ। ਤੇ ਬਾਈ ਜੀ ਦੇ ਉਹ ਫਰੈਂਡ ਨੇ ਤੇ ਅਸੀਂ ਉਹਨਾਂ ਕਰਕੇ ਅਸੀਂ ਫਿਰ ਕੋਟਕਪੂਰੇ ਤੋਂ ਸਪੈਸ਼ਲ ਢੋਡਾ ਮੰਗਾਇਆ ਜੀ ਸਪੈਸ਼ਲ ਆਰਡਰ ਤੇ।
ਕਿੰਨਾ ਕਿੰਨੀ ਇਹਦੀ ਕਪੈਸਿਟੀ ਕਿੰਨੀ ਹੈ ਜੀ?
ਇਹ ਜੀ ਟੋਟਲ ਜੀ ਪੰਜ ਕੁਇੰਟਲ ਹੈ ਜੀ, ਪੰਜ ਕੁਇੰਟਲ ਹੈ ਢੋਡਾ ਜੀ। ਤੇ ਸਪੈਸ਼ਲ ਉਹਨਾਂ ਤੋਂ ਫਿਰ ਉਸ ਹਿਸਾਬ ਨਾਲ ਅਸੀਂ ਪੈਕੇਜਿੰਗ ਕਰਾਈ, ਛੋਟੇ ਪੈਕੇਜਿੰਗ ਕਰਵਾਈ ਤਾਂ ਕਿ ਹਰ ਇੱਕ ਨੂੰ ਮਤਲਬ ਇਕੱਲੇ ਇਕੱਲੇ ਨੂੰ ਆਪਾਂ ਡਿਸਟ੍ਰੀਬਿਊਟ ਕਰ ਸਕੀਏ। ਤੇ ਅਸੀਂ ਕੱਲ੍ਹ ਹੀ ਜੀ ਬਸ ਲੈ ਕੇ ਪਹੁੰਚੇ ਹਾਂ ਜੀ। ਇਹ ਤਾਂ ਸਾਡਾ ਮਤਲਬ ਹਜੇ ਪਹਿਲਾ ਗੇੜਾ ਜੀ, ਹਾਫ ਹੀ ਆਇਆ ਇੱਕ ਗੇੜਾ। ਇਸ ਤੋਂ ਬਾਅਦ ਅਸੀਂ ਜਿਹੜਾ ਦੂਜਾ ਗੇੜਾ ਲਾਵਾਂਗੇ, ਉਹ ਚ ਫੇਰ ਅਸੀਂ ਦੁਬਾਰਾ ਲੈ ਕੇ ਆਵਾਂਗੇ ਜੀ।
ਤੇ ਤੁਸੀਂ ਹੁਣ ਸਿੱਧੇ ਉੱਥੋਂ ਇੱਥੇ ਲੈ ਕੇ ਪਹੁੰਚੇ ਹੋ ਕਿ ਇੱਥੋਂ ਰਾਤ ਕਿਤੇ ਇੱਥੇ ਠਹਿਰ ਕੀਤੀ ਫੇਰ ਇੱਥੇ ਆਏ ਹੋ?
ਨਹੀਂ ਜੀ, ਸਾਡੇ ਐਕਚੁਅਲੀ ਸਾਡੇ ਪਿੰਡ ਦੀ ਟਰਾਲੀ ਜੀ ਆ, ਮੇਰੇ ਵੱਡੇ ਬ੍ਰਦਰ ਸਾਰੇ ਸਾਰੇ ਬ੍ਰਦਰ ਸਾਡੇ ਦਿਉਣ ਖੇੜੇ ਤੋਂ ਜੀ। ਸਾਡੀ ਟਰਾਲੀ ਅਸੀਂ ਪ੍ਰੋਟੈਸਟ ਦੇ ਵਿੱਚ ਜਦੋਂ ਤੋਂ ਸ਼ੁਰੂ ਹੋਇਆ ਜੀ, ਉਦੋਂ ਤੋਂ ਅਸੀਂ ਪ੍ਰੋਟੈਸਟ ਦੇ ਨਾਲ ਹੀ ਹਾਂ ਜੀ ਪੂਰਨ ਤੌਰ ਤੇ। ਸਾਡੇ ਪਿੰਡ ਦੀਆਂ ਟਰਾਲੀਆਂ ਇੱਥੇ ਆਲਰੇਡੀ ਉਸੇ ਦਿਨ ਤੋਂ ਹੀ ਮਤਲਬ ਖੜੀਆਂ ਆ। ਅਸੀਂ ਇੱਥੇ ਪ੍ਰੋਟੈਸਟ ਵਿੱਚ ਉਸੇ ਦਿਨ ਤੋਂ ਹੀ ਪੂਰਾ ਸਾਥ ਦੇ ਰਹੇ ਹਾਂ ਤੇ ਅਸੀਂ ਤਾਂ ਮਤਲਬ ਸਪੈਸ਼ਲ ਇਹੀ ਬਸ ਲੈਣ ਲਈ ਇਹ ਸਾ- ਅ, ਸਾਨੂੰ ਜਾਣਾ ਪਿਆ ਸੀ। ਬਾਕੀ ਸਾਡੇ ਸਾਰੇ ਬੰਦੇ ਆ, ਬਾਈ ਜੀ ਹੋਰੀ ਸਾਰੇ ਇਹ ਇੱਥੇ ਹੀ ਸੀ। ਅਸੀਂ ਬ੍ਰਦਰ ਸਾਰੇ ਇਹ ਗਏ ਸੀ ਲੈਣ ਲਈ, ਲੈ ਕੇ ਕੱਲ ਆਏ ਆ। ਇੱਕ ਡਿਲੀਵਰੀ ਆ ਗਈ, ਹਾਫ ਡਿਲੀਵਰੀ ਆ ਗਈ, ਹਾਫ ਅਜੇ ਕੱਲ ਨੂੰ ਹੋਣੀ ਹੈ ਜੀ।
ਵੈਸੇ ਤਾਂ ਐਨ ਆਰ ਆਈ ਵੀਰ ਨੇ ਜਿਹੜੇ ਆਪਣਾ ਸਹਿਯੋਗ ਦਿੰਦੇ ਰਹਿੰਦੇ ਨੇ ਟਾਈਮ ਟੂ ਟਾਈਮ, ਪਰ ਇਹ ਜਿਹੜਾ ਸਹਿਯੋਗ ਹੈ ਇਹਦੇ ਵਿੱਚ ਉਹਨਾਂ ਦੀ ਸੋਚ ਕੀ ਹੈ, ਜਿਹੜਾ ਉਹਨਾਂ ਨੇ ਸਹਿਯੋਗ ਦਿੱਤਾ, ਜਿਹੜਾ ਤੁਹਾਨੂੰ ਉਹਨਾਂ ਨੇ ਮੂਹਰੇ ਲਾ ਕੇ ਕਿਹਾ ਵੀ ਪੈਸਾ ਅਸੀਂ ਭੇਜਦੇ ਹਾਂ, ਸੋਚ ਕੀ ਹੈ ਜੀ ਇਸ ਅੰਦੋਲਨ ਪ੍ਰਤੀ?
ਸੋਚ ਬਈ ਜੀ ਇਹ ਹੈ ਵੀ ਇੱਕ ਤਾਂ ਇਹ ਇਹਦੇ ਵਿੱਚ ਡਰਾਈ ਫਰੂਟ ਬਹੁਤ ਹੈ ਜੀ, ਇਹ ਗਰਮ ਵੀ ਹੁੰਦਾ ਹੈ ਖਾਣ ਖਾਣ ਚ, ਜਿਵੇਂ ਹੁਣ ਸ- ਸਰਦੀ ਦਾ ਮੌਸਮ ਹੈ, ਇਹ ਵਧੀਆ ਖਾਣ ਚ ਬਹੁਤ ਵਧੀਆ ਹੈ ਤੇ ਅੰਦਰ ਗਰਮੀ ਵੀ ਦਿੰਦਾ ਅੰਦਰ ਨੂੰ। ਇਹ ਡਰਾਈ ਵਿੱਚ ਕੇਸਰ ਵਗੈਰਾ ਇਹਦੇ ਚ ਸਾਰਾ ਕੁਝ ਪਾਇਆ ਹੋਇਆ ਜੀ ਇਹਦੇ ਚ।
ਮਤਲਬ ਤਾਕਤ ਦੇਵੇਗਾ ਤੇ ਅੰਦੋਲਨ ਦੇ ਵਿੱਚ ਤਾਕਤ ਦੇਣ ਲਈ ਵੀ ਵੱਧ ਤੋਂ ਵੱਧ ਤਾਕਤ ਆਵੇ ਤਾਂ ਕਿ ਲੜਨ ਦਾ ਜੋਸ਼ ਹੋਰ ਬਚੇ, ਕੱਲ ਨੂੰ ਲੜਨਾ ਵੀ ਪੈ ਜੇ ਤਾਂ ਜਾਨ ਹੋਣੀ ਚਾਹੀਦੀ ਸੀ।
ਜਾਨ ਹੋਣੀ ਚਾਹੀਦੀ ਹੈ, ਬਿਲਕੁਲ ਬਿਲਕੁਲ ਜੀ। ਇਹ ਤਾਂ ਇਸੇ ਲਈ ਹੈ ਕਿ ਲੋਕਾਂ ਨੂੰ ਠੰਡ ਨਾ ਲੱਗੇ, ਬਜ਼ੁਰਗਾਂ 'ਚ ਨੌਜਵਾਨਾਂ 'ਚ ਜੋਸ਼ ਆਵੇ ਤੇ ਲੜਨ ਦੀ ਉਹਨਾਂ ਨੂੰ ਬਲ ਬਖਸ਼ਣ ਪ੍ਰਮਾਤਮਾ।
ਹਾਂਜੀ,
ਜੋਸ਼ ਵਧੇ ਜੀ। ਬਾਕੀ ਇਸ ਤਰ੍ਹਾਂ ਨਾ ਜੀ, ਇਹ ਦੇਖੋ ਹਰ ਤਰ੍ਹਾਂ ਦਾ ਲੰਗਰ ਇੱਥੇ ਆਲਰੇਡੀ ਚੱਲਦਾ ਪਿਆ ਹੈ। ਕੋਈ ਗੀਜ਼ਰਾਂ ਦਾ ਲੰਗਰ ਲਾਈ ਜਾਂਦਾ, ਕੋਈ ਬਾਲਣ ਦਾ, ਮਤਲਬ ਕਿਸੇ ਚੀਜ਼ ਦੀ ਕਮੀ ਤਾਂ ਹੈ ਹੀ ਨਹੀਂ। ਪੰਜਾਬੀਆਂ ਨੇ ਕਿਸੇ ਚੀਜ਼ ਦੀ ਕਮੀ ਤਾਂ ਰੱਖੀ ਨਹੀਂ। ਪਰ ਮਤਲਬ ਉਹਨਾਂ ਦੀ ਬਾਈ ਦੇ ਫਰੈਂਡਾਂ ਦੀ ਇੱਛਾ ਸੀਗੀ ਵੀ ਅਸੀਂ ਥੋੜਾ ਜਿਹਾ ਉਹਨਾਂ ਨੂੰ ਜਿਵੇਂ ਕਹਿ ਲਓ ਵੀ ਬਾਹਰ ਲੈਣ ਨੂੰ ਥੋੜਾ ਜਿਹਾ ਹੁੰਦਾ ਹੈ, ਥੋੜਾ ਜਿਹਾ ਕਰੇਜ਼। ਉਹ ਕਹਿੰਦੇ ਸਾਨੂੰ ਮਤਲਬ ਮਠਿਆਈ ਬੜੀ ਸਪੈਸ਼ਲ ਮਠਿਆਈ ਹੈ ਜੀ ਢੋਡਾ, ਤੁਸੀਂ ਸੁ- ਸੁਣਿਆ ਹੀ ਹੋਣਾ, ਕੋਟਕਪੂਰੇ ਦੀ ਸਪੈਸ਼ਲ ਮਠਿਆਈ ਹੈ, ਵਰਲਡ ਵਾਈਡ ਫੇਮਸ ਹੈ ਜੀ। ਉਹ ਕਹਿੰਦੇ ਵੀ ਤੁਸੀਂ ਇਹੀ ਲੰਗਰ ਲਾਓ, ਸਾਡੀ ਇੱਛਾ ਹੈ। ਤੇ ਬਾਈ ਜੀ ਉਹਨਾਂ ਨੇ ਕਿਹਾ ਵੀ ਚਲੋ, ਉਹਨਾਂ ਨੇ ਕਿਹਾ ਤਾਂ ਆਪਾਂ ਉਹਨਾਂ ਦੇ ਕਹਿਣ ਦੇ ਅਕੋਰਡਿੰਗ ਉਹਨਾਂ ਨੇ ਮਤਲਬ ਆਪਣਾ ਉਹ ਕਹਿੰਦੇ ਤੁਹਾਡਾ ਸਾਥ ਅਸੀਂ ਪਹਿਲਾਂ ਵੀ ਮਤਲਬ ਦਿੰਦੇ ਰਹੇ ਆ ਤੇ ਹੁਣ ਤਾਂ ਪੂਰਾ ਹੀ ਸਾਥ ਦੇ ਰਹੇ ਆ ਜੀ। ਉਹ ਪੈਸੇ ਪੂਸੇ ਦੀ ਕਹਿੰਦੇ ਅਸੀਂ ਕੋਈ ਕਮੀ ਨਹੀਂ ਆਉਣ ਦਿੰਦੇ, ਤੁਸੀਂ ਲਾਓ। ਉਹਨਾਂ ਨੇ ਢੋਡੇ ਦਾ ਲੰਗਰ ਲਾਉਣ ਲਈ ਕਿਹਾ ਸੀ। ਫਿਰ ਸਪੈਸ਼ਲ ਅਸੀਂ ਛੋਟੇ ਪੈਕੇਜ ਬਣਵਾ ਕੇ ਜੀ, ਪਹਿਲਾਂ ਦੇ ਵੱਡੇ ਪੈਕੇਟ ਆਉਂਦੇ ਸੀ, ਛੋਟੇ ਪੈਕੇਟ ਬਣਵਾ ਕੇ ਸਪੈਸ਼ਲ ਫਿਰ ਇਹਦਾ ਅਸੀਂ ਮਤਲਬ ਉਹਨਾਂ ਨੂੰ ਕਹਿ ਕੇ ਕੋਟਕਪੂਰੇ ਆਰਡਰ ਕਰਕੇ ਤਾਂ ਕਰਕੇ ਫਿਰ ਅਸੀਂ ਦੁਬਾਰਾ ਇਹ ਅੱਜ ਵਰਤਾਉਣਾ ਹਜੇ ਸ਼ੁਰੂ ਕਰਨਾ ਜੀ, ਸਟਾਰਟਿੰਗ ਕਰਨੀ ਸੀ ਹੁਣ ਜੀ।
ਤੇ ਇਹਦੀ ਜੇ ਆਪਾਂ ਅਮ, ਲਾਗਤ ਪੁੱਛੀਏ, ਕਿੰਨੇ ਕੁ ਲਾਗਤ ਆ ਬਾਈ ਜੀ ਇਹਦੀ?
ਹਾਂਜੀ,
ਇਹਦੀ ਕਿੰਨੀ ਕੁ ਲਾਗਤ ਆ, ਕਿੰਨੇ ਕੁ ਮਤਲਬ ਪੈਸੇ ਲੱਗ ਚੁੱਕੇ, ਕਿੰਨਾ ਸੰਯੋਗ ਆਪਾਂ ਨੂੰ ਇਹਦੇ ਚ ਮਿਲਿਆ?
ਇਹਦੇ ਸਾਨੂੰ ਦੋ ਲੱਖ ਰੁਪਈਆ ਆਇਆ ਜੀ। ਇਹ ਅੱਠ ਤੋਂ ਦਸ ਹਜ਼ਾਰ ਡੱਬੀ ਆ ਜੀ ਜਿਹੜੀ ਇਹ ਅਸੀਂ ਵੰਡਣ ਵਾਸਤੇ ਆਏ ਆ ਜੀ।
ਇਹ ਤਕਰੀਬਨ ਸਵਾ ਕੁ ਲੱਖ ਰੁਪਏ ਦਾ ਹੈਗਾ ਜੀ ਸਮਾਨ ਇਹ ਜਿਹੜਾ
ਹਾਂਜੀ,
ਸਵਾ ਤੋਂ ਡੇਢ ਦਾ ਜੀ ਆ ਚੁੱਕਿਆ ਜੀ, ਤੇ ਸਵਾ ਤੋਂ ਡੇਢ ਦਾ ਮਤਲਬ ਨੈਕਸਟ ਡਿਲੀਵਰੀ ਵਿੱਚ ਆ ਜਾਣਾ।
ਅਸੀਂ ਉਹਨਾਂ ਨੂੰ।
ਅੱਧਾ ਤਾਂ ਆ ਗਿਆ ਡੇਢ ਦੇ ਵਿੱਚ, ਅੱਧਾ ਜਿਹੜਾ ਹੈਗਾ ਉਹ ਅਗਲੀ ਚ ਆ ਜਾਣਾ। ਅੱਠ ਹਜ਼ਾਰ ਡੱਬਾ ਜੀ ਇਹ।
ਇਹਦਾ ਜੀ ਗੁਰੂ ਨਾਨਕ ਦੇਵ ਜੀ ਦਾ ਲੰਗਰ ਆ, ਸਦਾ ਚੱਲਦਾ ਆਇਆ ਤੇ ਸਦਾ ਹੀ ਚੱਲਦਾ ਰਹਿਣਾ ਜੀ। ਸਾਨੂੰ ਉਹਨਾਂ ਦਾ ਪੂਰਾ ਸਹਿਯੋਗ ਆ ਜੀ ਇਸ ਕਿਸਾਨੀ ਮੋਰਚੇ ਵਾਸਤੇ, ਕਿਉਂਕਿ ਉਹ ਵੀ ਕਿਸਾਨੀ ਨਾਲ ਜੁੜੇ ਆ ਜੀ। ਆਪਦੀਆਂ ਮਿਹਨਤਾਂ ਕਰਕੇ ਉਹਨਾਂ ਨੇ ਆਪਦੇ ਉੱਥੇ ਝੰਡੇ ਪੰਜਾਬੀਆਂ ਨੇ ਗੱਡੇ ਆ ਤੇ ਇੱਥੇ ਵੀ ਗੱਡਣੇ ਆ ਜੀ।
ਸੋ ਤੁਸੀਂ ਦੇਖਿਆ ਜਿਵੇਂ ਐਨ ਆਰ I ਵੀਰ ਪਿੰਡਾਂ ਵਿੱਚ ਤਾਂ ਸੰਯੋਗ ਕਰਦੇ ਹੀ ਨੇ, ਇਸ ਅੰਦੋਲਨ ਦੇ ਵਿੱਚ ਵੀ ਉਹਨਾਂ ਨੇ ਆਪਣਾ ਵੱਧ ਚੜ ਕੇ ਆਪਣਾ ਹਿੱਸਾ ਪਾਇਆ ਹੈ ਤਾਂ ਕਿ ਜਿਹੜੇ ਇੱਥੇ ਕਿਸਾਨ ਵੀਰ ਨੇ ਉਹ ਆਪਣੇ ਆਪ ਨੂੰ ਮਜ਼ਬੂਤ ਕਰ ਸਕਣ, ਆਪਣੇ ਆਪ ਨੂੰ ਤਾਕਤਵਰ ਕਰ ਸਕਣ, ਕਿਉਂਕਿ ਜੇ ਕੱਲ ਨੂੰ ਕੋਈ ਲੜਾਈ ਲੜਨੀ ਪੈ ਜਾਵੇ ਤੇ ਉਸ ਦੇ ਲਈ ਸਟੈਂਡ ਬਾਈ ਖੜੇ ਰਹਿਣ, ਉਹ ਉਹ ਹੌਸਲਾ ਆਪਣਾ ਕਦੇ ਛੱਡ ਨਾ ਦੇਣ। ਸੋ ਕੈਮਰਾਮੈਨ ਦਿਲਪ੍ਰੀਤ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ, ਕੁੰਡਲੀ ਬਾਰਡਰ, ਦਿੱਲੀ। ਕਿਸਾਨ ਅੰਦੋਲਨ ਦੇ ਵਿੱਚ ਲੰਗਰ ਲਾਉਣ ਵਾਲਿਆਂ ਦੀ ਕਮੀ ਨਹੀਂ ਹੈ, ਪਰ ਅੱਜ ਇੱਕ ਇੱਥੇ ਅਨੋਖਾ ਲੰਗਰ ਦੇਖਣ ਨੂੰ ਮਿਲਿਆ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਲੰਗਰ ਦੇਖਣ ਨੂੰ ਮਿਲਦੇ ਹੈ, ਕਿਉਂਕਿ ਇੱਥੇ ਗੀਜ਼ਰਾਂ ਦਾ ਲੰਗਰ ਵੀ ਲੱਗ ਚੁੱਕਿਆ ਹੈ, ਇੱਥੇ ਕਾਰਪੇਟਾਂ ਦੇ, ਇੱਥੇ ਤੁਸੀਂ ਸੋਚਣ ਤੋਂ ਪਰੇ ਹੈ ਜਿਹੜਾ ਲੰਗਰ ਲੱਗ ਚੁੱਕੇ ਨੇ। ਹੁਣ ਇੱਥੇ ਵੀਰ ਆਏ ਨੇ, ਐਨ ਆਰ I ਵੀਰਾਂ ਕੰਨੀਓ ਸੰਯੋਗ ਦਿੱਤਾ ਗਿਆ, ਇਹਦੇ ਵਿੱਚ ਢੋਡੇ ਦਾ ਲੰਗਰ ਲੈ ਕੇ ਆਏ ਨੇ। ਅਸੀਂ ਉਹਨਾਂ ਤੋਂ ਹੀ ਪੁੱਛਦੇ ਹਾਂ ਉਹ ਕਿੱਥੋਂ ਆਏ ਨੇ ਔਰ ਕਿਵੇਂ ਇੱਥੇ ਤੱਕ ਪਹੁੰਚੇ ਔਰ ਕਿਹੜੀ ਜਗ੍ਹਾ ਤੋਂ ਆਏ ਨੇ। ਸੋ ਡੇਲੀ ਪੋਸਟ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕਿਹੜੀ ਜਗ੍ਹਾ ਤੋਂ ਵੀਰ ਜੀ ਆਏ ਹੋ ਔਰ ਕੀ ਲੈ ਕੇ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਅਸੀਂ ਜੀ ਆਪਣੇ ਮਲੋਟ ਸ਼ਹਿਰ ਤੋਂ ਆਏ ਹਾਂ ਜੀ। ਮਲੋਟ ਦੇ ਨਾਲ ਸਾਡਾ ਪਿੰਡ ਹੈ ਜੀ ਦਿਉਣ ਖੇੜਾ। ਇਹ ਸਾਰੇ ਭਰਾ ਸਾਡੇ ਸਾਡੇ ਪਿੰਡੋਂ ਨੇ, ਇਹ ਬਾਈ ਜੀ ਸਾਡੇ ਆਪਣੇ ਫਿਰੋਜ਼ਪੁਰ ਸਾਈਡ ਤੋਂ ਨੇ। ਤੇ ਇਹ ਸਾਡੇ ਜੀ ਐਨ ਆਰ I ਵੀਰ ਨੇ ਜੀ ਬਾਹਰੋਂ ਕੈਨੇਡਾ ਤੋਂ। ਉਹਨਾਂ ਨੇ ਸਾਨੂੰ ਸਪੈਸ਼ਲੀ ਕਿਹਾ ਸੀ ਵੀ ਬਾਕੀ ਲੰਗਰ ਤਾਂ ਇੱਥੇ ਹਰ ਤਰ੍ਹਾਂ ਦੇ ਲੱਗੀ ਜਾਂਦੇ ਆ, ਉਹ ਕਹਿੰਦੇ ਜੀ ਥੋੜਾ ਜਿਹਾ ਮਤਲਬ ਕੁਝ ਡਿਫਰੈਂਟ ਕਰਨਾ ਚਾਹੁੰਦੇ ਆ, ਉਹ ਕਹਿੰਦੇ ਤੁਸੀਂ ਤੇ ਢੋਡੇ ਦਾ ਲੰਗਰ ਲਾਓ। ਤੇ ਬਾਈ ਜੀ ਦੇ ਉਹ ਫਰੈਂਡ ਨੇ, ਤੇ ਅਸੀਂ ਉਹਨਾਂ ਕਰਕੇ ਅਸੀਂ ਫਿਰ ਕੋਟਕਪੂਰੇ ਤੋਂ ਸਪੈਸ਼ਲ ਢੋਡਾ ਮੰਗਾਇਆ ਜੀ, ਸਪੈਸ਼ਲ ਆਰਡਰ ਤੇ।
ਕਿੰਨਾ ਕਿੰਨੀ ਇਹਦੀ ਕਪੈਸਿਟੀ ਕਿੰਨੀ ਹੈ ਜੀ?
ਇਹ ਜੀ ਟੋਟਲ ਜੀ ਪੰਜ ਕੁਇੰਟਲ ਹੈ ਜੀ।
ਪੰਜ ਕੁਇੰਟਲ ਹੈ ਢੋਡਾ ਜੀ। ਤੇ ਸਪੈਸ਼ਲ ਉਹਨਾਂ ਤੋਂ ਫਿਰ ਉਸ ਹਿਸਾਬ ਨਾਲ ਅਸੀਂ ਪੈਕੇਜਿੰਗ ਕਰਾਈ, ਛੋਟੇ ਪੈਕੇਜਿੰਗ ਕਰਵਾਈ ਤਾਂ ਕਿ ਹਰ ਇੱਕ ਨੂੰ ਮਤਲਬ ਇਕੱਲੇ ਇਕੱਲੇ ਨੂੰ ਆਪਾਂ ਡਿਸਟ੍ਰੀਬਿਊਟ ਕਰ ਸਕੀਏ। ਤੇ ਅਸੀਂ ਕੱਲ੍ਹ ਹੀ ਜੀ ਬਸ ਲੈ ਕੇ ਪਹੁੰਚੇ ਹਾਂ ਜੀ। ਇਹ ਤਾਂ ਸਾਡਾ ਮਤਲਬ ਹਜੇ ਪਹਿਲਾ ਗੇੜਾ ਜੀ, ਹਾਫ ਹੀ ਆਇਆ ਇੱਕ ਗੇੜਾ। ਇਸ ਤੋਂ ਬਾਅਦ ਅਸੀਂ ਜਿਹੜਾ ਦੂਜਾ ਗੇੜਾ ਲਾਵਾਂਗੇ, ਉਹ 'ਚ ਫੇਰ ਅਸੀਂ ਦੁਬਾਰਾ ਲੈ ਕੇ ਆਵਾਂਗੇ ਜੀ।
ਤੇ ਤੁਸੀਂ ਹੁਣ ਸਿੱਧੇ ਉੱਥੋਂ ਇੱਥੇ ਲੈ ਕੇ ਪਹੁੰਚੇ ਹੋ ਕਿ ਇੱਥੋਂ ਰਾਤ ਕਿਤੇ ਇੱਥੇ ਠਹਿਰ ਕੀਤੀ ਫੇਰ ਇੱਥੇ ਆਏ ਹੋ?
ਨਹੀਂ ਜੀ, ਸਾਡੇ ਐਕਚੁਅਲੀ ਸਾਡੇ ਪਿੰਡ ਦੀ ਟਰਾਲੀ ਜੀ ਆ, ਮੇਰੇ ਵੱਡੇ ਬ੍ਰਦਰ ਸਾਰੇ ਸਾਰੇ ਬ੍ਰਦਰ ਸਾਡੇ ਦਿਉਣ ਖੇੜੇ ਤੋਂ ਜੀ। ਸਾਡੀ ਟਰਾਲੀ ਅਸੀਂ ਪ੍ਰੋਟੈਸਟ ਦੇ ਵਿੱਚ ਜਦੋਂ ਤੋਂ ਸ਼ੁਰੂ ਹੋਇਆ ਜੀ, ਉਦੋਂ ਤੋਂ ਅਸੀਂ ਪ੍ਰੋਟੈਸਟ ਦੇ ਨਾਲ ਹੀ ਹਾਂ ਜੀ ਪੂਰਨ ਤੌਰ ਤੇ। ਸਾਡੇ ਪਿੰਡ ਦੀਆਂ ਟਰਾਲੀਆਂ ਇੱਥੇ ਆਲਰੇਡੀ ਉਸੇ ਦਿਨ ਤੋਂ ਹੀ ਮਤਲਬ ਖੜੀਆਂ ਆ। ਅਸੀਂ ਇੱਥੇ ਪ੍ਰੋਟੈਸਟ ਵਿੱਚ ਉਸੇ ਦਿਨ ਤੋਂ ਹੀ ਪੂਰਾ ਸਾਥ ਦੇ ਰਹੇ ਹਾਂ ਤੇ ਅਸੀਂ ਤਾਂ ਮਤਲਬ ਸਪੈਸ਼ਲ ਇਹੀ ਬਸ ਲੈਣ ਲਈ ਸਾਨੂੰ ਜਾਣਾ ਪਿਆ ਸੀ। ਬਾਕੀ ਸਾਡੇ ਸਾਰੇ ਬੰਦੇ ਆ, ਬਾਈ ਜੀ ਹੋਰੀ ਸਾਰੇ ਇਹ ਇੱਥੇ ਹੀ ਸੀ। ਅਸੀਂ ਬ੍ਰਦਰ ਸਾਰੇ ਇਹ ਗਏ ਸੀ ਲੈਣ ਲਈ, ਲੈ ਕੇ ਕੱਲ ਆਏ ਆ। ਇੱਕ ਡਿਲੀਵਰੀ ਆ ਗਈ, ਹਾਫ ਡਿਲੀਵਰੀ ਆ ਗਈ, ਹਾਫ ਅਜੇ ਕੱਲ ਨੂੰ ਹੋਣੀ ਹੈ ਜੀ।
ਵੈਸੇ ਤਾਂ ਐਨ ਆਰ I ਵੀਰ ਨੇ ਜਿਹੜੇ ਆਪਣਾ ਸਹਿਯੋਗ ਦਿੰਦੇ ਰਹਿੰਦੇ ਨੇ ਟਾਈਮ ਟੂ ਟਾਈਮ, ਪਰ ਇਹ ਜਿਹੜਾ ਸਹਿਯੋਗ ਆ ਇਹਦੇ ਵਿੱਚ ਉਹਨਾਂ ਦੀ ਸੋਚ ਕੀ ਹੈ, ਜਿਹੜਾ ਉਹਨਾਂ ਨੇ ਸਹਿਯੋਗ ਦਿੱਤਾ, ਜਿਹੜਾ ਤੁਹਾਨੂੰ ਉਹਨਾਂ ਨੇ ਮੂਹਰੇ ਲਾ ਕੇ ਕਿਹਾ ਵੀ ਪੈਸਾ ਅਸੀਂ ਭੇਜਦੇ ਹਾਂ, ਸੋਚ ਕੀ ਹੈ ਜੀ ਇਸ ਅੰਦੋਲਨ ਪ੍ਰਤੀ?
ਸੋਚ ਬਈ ਜੀ ਇਹ ਹੈ ਵੀ ਇੱਕ ਤਾਂ ਇਹ ਇਹਦੇ ਵਿੱਚ ਡਰਾਈ ਫਰੂਟ ਬਹੁਤ ਹੈ ਜੀ, ਇਹ ਗਰਮ ਵੀ ਹੁੰਦਾ ਹੈ ਖਾਣ ਖਾਣ ਚ, ਜਿਵੇਂ ਹੁਣ ਸ- ਸਰਦੀ ਦਾ ਮੌਸਮ ਹੈ, ਇਹ ਵਧੀਆ ਖਾਣ ਚ ਬਹੁਤ ਵਧੀਆ ਹੈ ਤੇ ਅੰਦਰ ਗਰਮੀ ਵੀ ਦਿੰਦਾ ਅੰਦਰ ਨੂੰ। ਇਹ ਡਰਾਈ ਵਿੱਚ ਕੇਸਰ ਵਗੈਰਾ ਇਹਦੇ ਚ ਸਾਰਾ ਕੁਝ ਪਾਇਆ ਹੋਇਆ ਜੀ ਇਹਦੇ ਚ।
ਮਤਲਬ ਤਾਕਤ ਦੇਵੇਗਾ ਤੇ ਅੰਦੋਲਨ ਦੇ ਵਿੱਚ ਤਾਕਤ ਦੇਣ ਲਈ ਵੀ ਵੱਧ ਤੋਂ ਵੱਧ ਤਾਕਤ ਆਵੇ ਤਾਂ ਕਿ ਲੜਨ ਦਾ ਜੋਸ਼ ਹੋਰ ਬਚੇ, ਕੱਲ ਨੂੰ ਲੜਨਾ ਵੀ ਪੈ ਜੇ ਤਾਂ ਜਾਨ ਹੋਣੀ ਚਾਹੀਦੀ ਸਰੀਰ।
ਜਾਨ ਹੋਣੀ ਚਾਹੀਦੀ ਹੈ, ਬਿਲਕੁਲ ਬਿਲਕੁਲ ਜੀ। ਇਹ ਤਾਂ ਇਸੇ ਲਈ ਹੈ ਕਿ ਲੋਕਾਂ ਨੂੰ ਠੰਡ ਨਾ ਲੱਗੇ, ਬਜ਼ੁਰਗਾਂ 'ਚ ਨੌਜਵਾਨਾਂ 'ਚ ਜੋਸ਼ ਆਵੇ ਤੇ ਲੜਨ ਦੀ ਉਹਨਾਂ ਨੂੰ ਬਲ ਬਖਸ਼ਣ ਪ੍ਰਮਾਤਮਾ।
ਹਾਂਜੀ
ਜੋਸ਼ ਵਧੇ ਜੀ। ਬਾਕੀ ਇਸ ਤਰ੍ਹਾਂ ਨਾ ਜੀ, ਇਹ ਦੇਖੋ ਹਰ ਤਰ੍ਹਾਂ ਦਾ ਲੰਗਰ ਇੱਥੇ ਆਲਰੇਡੀ ਚੱਲਦਾ ਪਿਆ ਹੈ। ਕੋਈ ਗੀਜ਼ਰਾਂ ਦਾ ਲੰਗਰ ਲਾਈ ਜਾਂਦਾ, ਕੋਈ ਬਾਲਣ ਦਾ, ਮਤਲਬ ਕਿਸੇ ਚੀਜ਼ ਦੀ ਕਮੀ ਤਾਂ ਹੈ ਹੀ ਨਹੀਂ। ਪੰਜਾਬੀਆਂ ਨੇ ਕਿਸੇ ਚੀਜ਼ ਦੀ ਕਮੀ ਤਾਂ ਰੱਖੀ ਨਹੀਂ। ਪਰ ਮਤਲਬ ਉਹਨਾਂ ਦੀ ਬਾਈ ਦੇ ਫਰੈਂਡਾਂ ਦੀ ਇੱਛਾ ਸੀਗੀ ਵੀ ਅਸੀਂ ਥੋੜਾ ਜਿਹਾ ਉਹਨਾਂ ਨੂੰ ਜਿਵੇਂ ਕਹਿ ਲਓ ਵੀ ਬਾਹਰ ਲੈਣ ਨੂੰ ਥੋੜਾ ਜਿਹਾ ਹੁੰਦਾ ਹੈ, ਥੋੜਾ ਜਿਹਾ ਕਰੇਜ਼। ਉਹ ਕਹਿੰਦੇ ਸਾਨੂੰ ਮਤਲਬ ਮਠਿਆਈ ਬੜੀ ਸਪੈਸ਼ਲ ਮਠਿਆਈ ਹੈ ਜੀ ਟੋਡਾ, ਤੁਸੀਂ ਸੁ- ਸੁਣਿਆ ਹੀ ਹੋਣਾ, ਕੋਟਕਪੂਰੇ ਦੀ ਸਪੈਸ਼ਲ ਮਠਿਆਈ ਹੈ, ਵਰਲਡ ਵਾਈਡ ਫੇਮਸ ਹੈ ਜੀ। ਉਹ ਕਹਿੰਦੇ ਵੀ ਤੁਸੀਂ ਇਹੀ ਲੰਗਰ ਲਾਓ, ਸਾਡੀ ਇੱਛਾ ਹੈ। ਤੇ ਬਾਈ ਜੀ ਉਹਨਾਂ ਨੇ ਕਿਹਾ ਵੀ ਚਲੋ, ਉਹਨਾਂ ਨੇ ਕਿਹਾ ਤਾਂ ਆਪਾਂ ਉਹਨਾਂ ਦੇ ਕਹਿਣ ਦੇ ਅਕੋਰਡਿੰਗ ਉਹਨਾਂ ਨੇ ਮਤਲਬ ਆਪਣਾ ਉਹ ਕਹਿੰਦੇ ਤੁਹਾਡਾ ਸਾਥ ਅਸੀਂ ਪਹਿਲਾਂ ਵੀ ਮਤਲਬ ਦਿੰਦੇ ਰਹੇ ਆ ਤੇ ਹੁਣ ਤਾਂ ਪੂਰਾ ਹੀ ਸਾਥ ਦੇ ਰਹੇ ਆ ਜੀ। ਉਹ ਪੈਸੇ ਪੂਸੇ ਦੀ ਕਹਿੰਦੇ ਅਸੀਂ ਕੋਈ ਕਮੀ ਨਹੀਂ ਆਉਣ ਦਿੰਦੇ, ਤੁਸੀਂ ਲਾਓ। ਉਹਨਾਂ ਨੇ ਟੋਡੇ ਦਾ ਲੰਗਰ ਲਾਉਣ ਲਈ ਕਿਹਾ ਸੀ। ਫਿਰ ਸਪੈਸ਼ਲ ਅਸੀਂ ਛੋਟੇ ਪੈਕੇਜ ਬਣਵਾ ਕੇ ਜੀ, ਪਹਿਲਾਂ ਦੇ ਵੱਡੇ ਪੈਕੇਟ ਆਉਂਦੇ ਸੀ, ਛੋਟੇ ਪੈਕੇਟ ਬਣਵਾ ਕੇ ਸਪੈਸ਼ਲ ਫਿਰ ਇਹਦਾ ਅਸੀਂ ਮਤਲਬ ਉਹਨਾਂ ਨੂੰ ਕਹਿ ਕੇ ਕੋਟਕਪੂਰੇ ਆਰਡਰ ਕਰਕੇ ਤਾਂ ਕਰਕੇ ਫਿਰ ਅਸੀਂ ਦੁਬਾਰਾ ਇਹ ਅੱਜ ਵਰਤਾਉਣਾ ਹਜੇ ਸ਼ੁਰੂ ਕਰਨਾ ਜੀ, ਸਟਾਰਟਿੰਗ ਕਰਨੀ ਸੀ ਹੁਣ ਜੀ।
ਤੇ ਇਹਦੀ ਜੇ ਆਪਾਂ ਅਮ, ਲਾਗਤ ਪੁੱਛੀਏ, ਕਿੰਨੇ ਕੁ ਲਾਗਤ ਆ ਬਾਈ ਜੀ ਇਹਦੀ?
ਹਾਂਜੀ,
ਇਹਦੀ ਕਿੰਨੀ ਕੁ ਲਾਗਤ ਆ, ਕਿੰਨੇ ਕੁ ਮਤਲਬ ਪੈਸੇ ਲੱਗ ਚੁੱਕੇ, ਕਿੰਨਾ ਸਹਿਯੋਗ ਆਪਾਂ ਨੂੰ ਇਹਦੇ ਚ ਮਿਲਿਆ?
ਇਹਦੇ ਸਾਨੂੰ ਦੋ ਲੱਖ ਰੁਪਈਆ ਆਇਆ ਜੀ। ਇਹ ਅੱਠ ਤੋਂ ਦਸ ਹਜ਼ਾਰ ਡੱਬੀ ਆ ਜੀ ਜਿਹੜੀ ਇਹ ਅਸੀਂ ਵੰਡਣ ਵਾਸਤੇ ਆਏ ਆ ਜੀ।
ਇਹ ਤਕਰੀਬਨ ਸਵਾ ਕੁ ਲੱਖ ਰੁਪਏ ਦਾ ਹੈਗਾ ਜੀ ਸਮਾਨ ਇਹ ਜਿਹੜਾ
ਹਾਂਜੀ,
ਸਵਾ ਤੋਂ ਡੇਢ ਦਾ ਜੀ ਆ ਚੁੱਕਿਆ ਜੀ ਤੇ ਸਵਾ ਤੋਂ ਡੇਢ ਦਾ ਮਤਲਬ ਨੈਕਸਟ ਡਿਲੀਵਰੀ ਵਿੱਚ ਆ ਜਾਣਾ ਹੈ।
ਅਸੀਂ ਉਹਨਾਂ ਨੂੰ।
ਅੱਧਾ ਤਾਂ ਆ ਗਿਆ ਡੇਢ ਦੇ ਵਿੱਚ, ਅੱਧਾ ਜਿਹੜਾ ਹੈਗਾ ਉਹ ਅਗਲੀ ਚ ਆ ਜਾਣਾ। ਅੱਠ ਹਜ਼ਾਰ ਡੱਬਾ ਹੈ ਜੀ ਇਹ।
ਇਹਦਾ ਜੀ ਗੁਰੂ ਨਾਨਕ ਦੇਵ ਜੀ ਦਾ ਲੰਗਰ ਆ, ਸਦਾ ਚੱਲਦਾ ਆਇਆ ਤੇ ਸਦਾ ਹੀ ਚੱਲਦਾ ਰਹਿਣਾ ਜੀ। ਸਾਨੂੰ ਉਹਨਾਂ ਦਾ ਪੂਰਾ ਸਹਿਯੋਗ ਆ ਜੀ ਇਸ ਕਿਸਾਨੀ ਮੋਰਚੇ ਵਾਸਤੇ, ਕਿਉਂਕਿ ਉਹ ਵੀ ਕਿਸਾਨੀ ਨਾਲ ਜੁੜੇ ਆ ਜੀ। ਆਪਦੀਆਂ ਮਿਹਨਤਾਂ ਕਰਕੇ ਉਹਨਾਂ ਨੇ ਆਪਦੇ ਉਥੇ ਝੰਡੇ ਪੰਜਾਬੀਆਂ ਨੇ ਗੱਡੇ ਆ ਤੇ ਇੱਥੇ ਵੀ ਗੱਡਣੇ ਆ ਜੀ।
ਸੋ ਤੁਸੀਂ ਦੇਖਿਆ ਜਿਵੇਂ ਐਨ ਆਰ I ਵੀਰ ਪਿੰਡਾਂ ਵਿੱਚ ਤਾਂ ਸਹਿਯੋਗ ਕਰਦੇ ਹੀ ਨੇ, ਇਸ ਅੰਦੋਲਨ ਦੇ ਵਿੱਚ ਵੀ ਉਹਨਾਂ ਨੇ ਆਪਣਾ ਵੱਧ ਚੜ ਕੇ ਆਪਣਾ ਹਿੱਸਾ ਪਾਇਆ ਹੈ, ਤਾਂ ਕਿ ਜਿਹੜੇ ਇੱਥੇ ਕਿਸਾਨ ਵੀਰ ਨੇ ਉਹ ਆਪਣੇ ਆਪ ਨੂੰ ਮਜ਼ਬੂਤ ਕਰ ਸਕਣ, ਆਪਣੇ ਆਪ ਨੂੰ ਤਾਕਤਵਰ ਕਰ ਸਕਣ, ਕਿਉਂਕਿ ਜੇ ਕੱਲ ਨੂੰ ਕੋਈ ਲੜਾਈ ਲੜਨੀ ਪੈ ਜਾਵੇ ਤੇ ਉਸ ਦੇ ਲਈ ਸਟੈਂਡ ਬਾਈ ਖੜੇ ਰਹਿਣ, ਉਹ ਉਹ ਹੌਸਲਾ ਆਪਣਾ ਕਿਤੇ ਛੱਡ ਨਾ ਦੇਣ। ਸੋ ਕੈਮਰਾਮੈਨ ਦਿਲਪ੍ਰੀਤ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ, ਕੁੰਡਲੀ ਬਾਰਡਰ, ਦਿੱਲੀ।
ਉਸ ਜਿਹੜਾ ਵੱਡਾ ਕਰ ਚੁੱਕਾ ਆ, ਲਗਭਗ ਵੀਹ ਦਿਨ ਦਾ ਸਮਾਂ ਹੋ ਚੁੱਕਿਆ ਆ। ਤੇ ਹੋਰ ਨਜ਼ਰ ਦੇ ਵਿੱਚ ਕਿਤਾਬ ਘਰ ਸੁਣਦੇ ਆ ਰਹੇ ਹਾਂ ਜਾਂ ਪੜ੍ਹਦੇ ਆ ਰਹੇ ਹਾਂ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ ਵੀ ਇੱਕ ਪਾਸੇ ਹਿੰਦੁਸਤਾਨ ਦੀ ਸਰਕਾਰ।
ਕਿਸਾਨ ਅੰਦੋਲਨ ਦੇ ਵਿੱਚ ਲੰਗਰ ਲਾਉਣ ਵਾਲਿਆਂ ਦੀ ਕਮੀ ਨਹੀਂ ਹੈ, ਪਰ ਅੱਜ ਇੱਕ ਇੱਥੇ ਅਨੋਖਾ ਲੰਗਰ ਦੇਖਣ ਨੂੰ ਮਿਲਿਆ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਲੰਗਰ ਦੇਖਣ ਨੂੰ ਮਿਲਦੇ ਹੈ, ਕਿਉਂਕਿ ਇੱਥੇ ਗੀਜਰਾਂ ਦਾ ਲੰਗਰ ਵੀ ਲੱਗ ਚੁੱਕਿਆ ਹੈ, ਇੱਥੇ ਕਾਰਪੇਟਾਂ ਦੇ ਇੱਥੇ ਤੁਸੀਂ ਸੋਚ।